ਕਿ ਖਾਲਸਾ ਸਦਾ ਚੜ੍ਹਦੀ ਕਲਾ 'ਚ ਰਹਿੰਦਾ ਹੈ, ਕੋਈ ਲੋਂਬੜੀ ਕੀ ਸ਼ੇਰ ਦਾ ਸ਼ਿਕਾਰ ਕਰ ਜਾਏਗੀ। ਇੱਕ ਪੋਤੇ ਨੇ ਆਪਣੇ ਦਾਦੇ ਨੂੰ ਉਹਨਾਂ ਦੇ ਜਨਮ ਦਿਨ ਤੇ ਅਜਿਹੀ ਖੁਸ਼ੀ ਦਿੱਤੀ ਹੈ, ਅਜਿਹਾ ਤੋਹਫਾ ਦਿੱਤਾ ਹੈ ਕਿ ਆਉਣ ਵਾਲੀ ਕੁੱਲ ਤਰ ਜਾਏਗੀ, ਆਉਣ ਵਾਲੀ ਕੁੱਲ ਤਰ ਜਾਏਗੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਅੱਜ ਤੱਕ ਮੈਂ ਤਕਰੀਬਨ ਪਚਵੰਜਾ ਸੌ ਵੀਡੀਓ ਕਰ ਚੁੱਕਾ, ਲੇਕਿਨ ਅੱਜ ਦੀ ਵੀਡੀਓ ਬਹੁਤ ਖਾਸ ਹੈ, ਬਹੁਤ ਮਹੱਤਵਪੂਰਨ ਹੈ, ਕਿਉਂਕਿ ਅੱਜ ਅਸੀਂ ਇੱਕ ਨੰਨੇ ਖਾਲਸਾ ਜੀ ਕੋਲ ਬੈਠੇ ਹਾਂ, ਜਿਨ੍ਹਾਂ ਨੇ ਛੋਟੀ ਜਿਹੀ ਉਮਰ 'ਚ ਐਡਾ ਵੱਡਾ ਉਪਰਾਲਾ ਕੀਤਾ ਹੈ ਕਿ ਬਹੁਤਿਆਂ ਦੇ ਦਿਲਾਂ ਨੂੰ ਟੁੰਬ ਲਿਆ। ਸਾਡੇ ਨਾਲ ਨਿੱਕੇ ਖਾਲਸਾ ਜੀ, ਨਾਮ ਇਹਨਾਂ ਦਾ ਹੈ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਔਰ ਇਹਨਾਂ ਦੇ ਦਾਦਾ ਜੀ ਸਰਦਾਰ ਮਹਿੰਦਰ ਸਿੰਘ ਜੀ ਸਾਬਕਾ ਡੀਐਸਪੀ ਮੌਜੂਦ ਨੇ, ਔਰ ਇਹਨਾਂ ਦੇ ਜਨਮ ਦਿਹਾੜੇ ਤੇ, ਡੀਐਸਪੀ ਸਾਹਿਬ ਦੇ ਜਨਮ ਦਿਹਾੜੇ ਤੇ ਉਹਨਾਂ ਦੇ ਪੋਤੇ ਨੇ amrit ਦਾਤ ਪ੍ਰਾਪਤ ਕਰਕੇ ਦਾਦਾ ਜੀ ਨੂੰ ਤੋਹਫਾ ਦਿੱਤਾ। ਤਾਂ ਪਰਿਵਾਰ ਨਾਲ ਗੱਲਬਾਤ ਕਰਨੀ ਹੈ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਜੀ, ਤੁਹਾਡੇ ਮਨ ਵਿੱਚ ਇਹ ਕਿਵੇਂ ਆਇਆ ਕਿ ਤੁਸੀਂ ਜਾ ਕੇ ਜਿਹੜੀ amrit di daat ਪ੍ਰਾਪਤ ਕਰਨੀ ਜੀ ਦੇ ਜਨਮ ਦਿਹਾੜੇ ਵਾਲੇ ਦਿਨ ਹੀ ਕਿਉਂ?
ਮੈਂ ਆਪਣੇ ਦਾਦਾ ਜੀ ਨੂੰ ਕਿਆ ਗਿਫਟ ਦੇਣਾ ਸੀਗਾ, ਇਸ ਲਈ ਮੈਂ ਅੰਮ੍ਰਿਤ ਛਕ ਲਿਆ।
ਚਲੋ, ਬਹੁਤ ਖੁਸ਼ੀ ਵਾਲੀ ਗੱਲ ਹੈ, ਪਰ ਮੈਂ ਤੁਹਾਡੇ ਦਾਦਾ ਜੀ ਨਾਲ ਵੀ ਗੱਲਬਾਤ ਕਰਨੀ ਹੈ। ਹੁਣ ਜੀਵਨ 'ਚ ਕੀ ਤਬਦੀਲੀ ਆਈ, ਮਤਲਬ ਜਿਹੜੇ ਡੇਲੀ ਸਕੈਚੁਅਲ ਹੈ ਉਹ 'ਚ ਕੀ ਡਿਫਰੈਂਸ ਆਇਆ?
ਪਾਠ ਕਰਨਾ।
ਪਾਠ ਕਰਦੇ ਹੋ, ਫਿਰ ਮਨ ਨੂੰ ਸ਼ਕਤੀ ਮਿਲਦੀ ਹੈ?
ਹਾਂਜੀ।
ਚੜ੍ਹਦੀ ਕਲਾ 'ਚੋਂ ਪੂਰੇ?
ਹਾਂਜੀ।
ਕੀ ਪਰਿਵਰਤਨ ਕੀ ਮਹਿਸੂਸ ਕਰ ਰਹੇ ਹੋ, ਡਿਫਰੈਂਸ ਕੀ ਮਹਿਸੂਸ ਕਰ ਰਹੇ ਹੋ ਪਹਿਲਾਂ ਨਾਲੋਂ?
ਬਹੁਤ ਚੰਗਾ ਮਹਿਸੂਸ ਹੁੰਦਾ ਪਿਆ। ਮੈਂ ਅੰਮ੍ਰਿਤ ਛਕ ਲਿਆ। ਹੋਰ
ਇੱਕ ਰੂਹਾਨੀ ਤਾਕਤ ਮਹਿਸੂਸ ਹੁੰਦੀ ਹੈ ਕਿ ਮਹਾਰਾਜ ਸਦਾ ਨਾਲ ਨੇ।
ਹਾਂਜੀ, ਤਾਕਤ 'ਤੇ ਰਹਿੰਦਾ ਮੈਂ।
ਹੈਂ ਜੀ।
ਜਦ ਦਾ ਅੰਮ੍ਰਿਤ ਛਕਿਆ ਉਦੋਂ ਤੱਕ ਮੈਨੂੰ ਖੁਸ਼ੀ ਹੈ ਕਿ ਮੈਂ ਅੰਮ੍ਰਿਤ ਛਕਿਆ ਵਾ।
ਅੱਖਾਂ 'ਚ ਤੇਜ ਵੀ ਨਜ਼ਰ ਆਉਂਦਾ ਜੀ, ਚਿਹਰੇ ਤੇ ਲਾਲੀ, ਅੱਖਾਂ 'ਚ ਤੇਜ। ਅੱਛਾ ਅੰਮ੍ਰਿਤਪਾਲ ਜੀ, ਹੁਣ ਉੱਠਦੇ ਹੋ ਤੜਕੇ ਉੱਠ ਕੇ ਨਿਤਨੇਮ ਕਰਦੇ ਹੋ?
ਹਾਂਜੀ, ਮੂਲ ਮੰਤਰ ਕਰਦਾ ਵਾਂ।
ਜੀ।
ਹੋਰ ਪੰਜ ਵਜੇ ਉੱਠਦਾ ਵਾਂ, ਪੰਜ ਵਜੇ ਨਾ ਇਸ਼ਨਾਨ ਕਰਕੇ ਫਿਰ ਮੈਂ ਪਾਠ ਕਰਨ ਬਹਿੰਦਾ ਵਾਂ।
ਬਹੁਤ ਸ਼ੁਕਰੀਆ। ਤਾਂ ਡੀਐਸਪੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਮਨ ਨੂੰ ਬੜੀ ਟੁੰਬੀ ਹੈ ਗੱਲ।
ਹਾਂਜੀ,
ਇਹੋ ਜਿਹੀ ਭਾਵਨਾ ਆਪਣੇ ਪੋਤੇ ਦੇਖ ਕੇ ਕੀ ਮਹਿਸੂਸ ਹੁੰਦਾ ਹੈ?
ਬਹੁਤ ਖੁਸ਼ੀਆਂ ਮਿਲੀ ਹੈ ਜੀ, ਕਿਉਂਕਿ ਮੇਰੇ ਜੀਂਦੇ ਜੀਂਦੇ ਇੱਕ ਬੂਟਾ ਘਰ ਦੇ ਵਿੱਚ ਹੋਰ ਲੱਗ ਗਿਆ, ਜਿਹੜਾ ਕਿ ਬਹੁਤ ਵੱਡਾ ਹੋ ਕੇ ਨਾਮ ਕਮਾਏਗਾ, ਮੇਰੀ ਮੈਨੂੰ ਯਾਦ ਰੱਖੇਗਾ ਵੀ ਉਹਨਾਂ ਦੀ ਜਨਮ ਦਿਨ 'ਤੇ ਮੈਂ ਵੀ ਇੱਕ ਬਹੁਤ ਵੱਡਾ ਬ੍ਰਿਕਸ਼ ਬਣ ਗਿਆ।
ਜੀ।
ਅਤੇ ਮੈਨੂੰ ਇਹ ਆ ਵੀ ਮੈਂ ਮਰਨ ਉਪਰੰਤ ਵੀ ਖੁਸ਼ੀ ਮਹਿਸੂਸ ਕਰੂੰਗਾ ਵੀ ਸਾਡੇ ਘਰ ਦੇ ਵਿੱਚ ਸਿੱਖੀ ਬੂਟਾ ਲੱਗ ਗਿਆ ਹੈ।
ਮੈਂ ਤੁਹਾਡੀ ਅੱਖਾਂ ਵਿੱਚ ਵੀ ਨਮੀ ਮਹਿਸੂਸ ਕਰ ਪਾ ਰਿਹਾ।
ਤੇ ਖੁਸ਼ੀ ਦੇ
ਬਸ ਇਹ ਇਹ ਖੁਸ਼ੀ ਦੇ ਆ।
ਜੀ ਜੀ। ਅੱਛਾ, ਇੰਨਾ ਪਿਆਰ, ਇਹ ਸੋਚਣਾ ਕਿ ਮੈਂ ਤੁਹਾਡੇ ਜਨਮ ਦਿਨ ਵਾਲੇ ਦਿਨ ਹੀ ਜਿਹੜਾ amrit di daat ਪ੍ਰਾਪਤ ਕਰਨੀ, ਇਹਨੂੰ ਕਿਵੇਂ ਦੇਖਦੇ ਹੋ?
ਇਹ ਇਹ ਕੁਦਰਤੀ ਜਨਮ ਦਿਨ ਨੇੜੇ ਸੀਗਾ, ਫਿਰ ਅਸੀਂ ਸੋਚਿਆ ਵੀ ਅਸੀਂ ਜਨਮ ਦਿਨ 'ਤੇ ਕਿਉਂ ਨਾ ਟਾਈਮ ਗਵਾਏ ਬਿਨਾਂ ਅੰਮ੍ਰਿਤ ਛਕ ਲਈਏ।
ਜੀ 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 ਜੀ
ਇਸ ਕਰਕੇ ਅਸੀਂ ਇਹ ਜਨਮ ਦਿਨ 'ਤੇ ਹੀ ਇਹ ਦਾਤ ਕੁਦਰਤ ਮਹਾਰਾਜ ਦੇ ਵੱਲੋਂ ਬਖਸ਼ੀ ਦਾਤ ਪ੍ਰਾਪਤ ਕੀਤੀ ਆ।
ਜੀ
ਦਾਤ ਪ੍ਰਾਪਤ ਕਰਨ ਤੋਂ ਬਾਅਦ ਸਾਨੂੰ ਬਹੁਤ ਸਕੂਨ ਮਿਲਿਆ, ਸਾਡੀ ਮਤਲਬ ਸਾਡੇ ਮਨ ਦੇ ਵਿੱਚ ਬੜਾ ਹੌਸਲਾ ਵਧਿਆ ਅਤੇ ਅਸੀਂ ਬਹੁਤ ਖੁਸ਼ ਹੈ।
ਜੀ ਜੀ
amrit di daat ਅਸੀਂ ਸ਼੍ਰੀ ਕੇ ਅਨੰਦਪੁਰ ਸਾਹਿਬ ਕੇਸਗੜ੍ਹ ਗੁ ਤਖਤ ਸਾਹਿਬ ਤੋਂ ਪ੍ਰਾਪਤ ਕੀਤੀ, ਪੰਜਾਂ ਪਿਆਰਿਆਂ ਤੋਂ।
ਜੀ ਜੀ
ਅਤੇ ਉੱਥੇ ਬਾਣੀ ਸੁਣੀ। ਬਾਣੀ ਸੁਣਨ ਤੋਂ ਬਾਅਦ ਜੋ ਵੀ ਉਹਨਾਂ ਦੀ ਕਾਰਵਾਈ ਆ ਉਹ ਕੀਤੀ, ਦੋ ਢਾਈ ਘੰਟੇ ਕਾਰਵਾਈ ਚੱਲੀ।
ਜੀ।
ਉਹ ਤੋਂ ਬਾਅਦ ਫਿਰ ਅਸੀਂ amrit di daat ਛਕੀ ਅਤੇ ਬਹੁਤ ਖੁਸ਼ੀ ਦੇ ਨਾਲ ਘਰ ਵਾਪਸ ਆਏ।
ਅੱਛਾ, ਦੋਨਾਂ ਦਾਦੇ ਪੋਤੇ ਦੋਨਾਂ ਨੇ amrit di daat ਪ੍ਰਾਪਤ ਕੀਤੀ।
ਹਾਂ, ਦੋਨਾਂ ਅਸੀਂ ਦੋਨੇ ਦਾਦੇ ਪੋਤੇ ਨੇ ਇੱਕ ਜਗ੍ਹਾ ਬੈਠ ਕੇ ਹੀ amrit di daat ਛਕੀ ਆ। ਬਾਟਾ ਇਹਨੇ ਪਹਿਲਾਂ ਲਾਇਆ ਮੂੰਹ ਨੂੰ ਅਤੇ ਉਹ ਤੋਂ ਬਾਅਦ ਮੈਂ ਲਾਇਆ। ਇਸੇ ਤਰ੍ਹਾਂ ਹੋਰ ਵੀ ਬੱਚੇ ਬਹੁਤ ਸੀਗੇ ਉੱਥੇ,
ਚਾਰ ਪੰਜ ਸੀਗੇ।
ਬੱਚੇ ਸੀਗੇ ਉਹ ਪਰ ਇਹ ਤੋਂ ਵੱਡੇ ਸੀ ਅਤੇ ਉਹਨਾਂ ਦੇ ਨਾਲ ਇਹਨਾਂ ਦਾ ਇਹਦਾ ਵੀ ਹੌਸਲਾ ਬਹੁਤ ਵਧਿਆ ਰਿਹਾ।
ਜੀ
ਅਸੀਂ ਸਾਰੇ ਉੱਥੇ ਬੈਠੇ ਰਹੇ, ਤਿੰਨ ਘੰਟੇ ਬੈਠੇ। ਉਹ ਤੋਂ ਬਾਅਦ ਅਸੀਂ ਇਹ ਦਾਤ ਪ੍ਰਾਪਤ ਕਰਕੇ ਆਪਣੇ ਭਾਗਾਂ ਵਾਲੇ ਬਣ ਕੇ ਅਸੀਂ ਵਾਪਸ ਫਿਰ ਘਰ ਆਏ।
ਜੀ। ਅੱਛਾ, ਮੈਂ ਸੁਣਿਆ ਇਹਨਾਂ ਨਾਲ ਤਸਵੀਰਾਂ ਵੀ ਬਹੁਤ ਜਾਣਿਆਂ ਨੇ ਉੱਥੇ ਖਿਚਾਈਆਂ।
ਇਹਨੂੰ ਦੇਖ ਕੇ ਸਾਰੇ ਉੱਥੇ ਮੇਲੇ ਦੇ ਵਿੱਚ ਜਿਹੜੇ ਵੀ ਸੀਗੇ ਸੈਲਾਨੀ, ਉਹ ਬੜੇ ਇਹਨਾਂ ਫੋਟੋ ਖਿਚਾਉਂਦੇ ਸੀਗੇ, ਇਹ ਇਹਨੂੰ ਪਿਆਰ ਕਰਦੇ ਸੀ।
ਜੀ
ਜਦੋਂ ਇਹਨੇ ਗਾਤਰਾ ਪਾਇਆ ਸੀ, ਪੱਗ ਬੰਨ੍ਹੀ ਸੀ, ਸਾਰੇ ਇਹਦੇ ਨਾਲ ਫੋਟੋ ਵੀ ਖਿਚਾਉਂਦੇ ਰਹੇ ਅਤੇ ਮੈਨੂੰ ਵੀ ਸਤਿ ਸ਼੍ਰੀ ਅਕਾਲ ਬੁਲਾਉਂਦੇ ਰਹੇ।
ਜੀ ਜੀ
ਖੁਸ਼ੀਆਂ ਮੈਨੂੰ ਵੀ ਬਹੁਤ ਹੋਈਆਂ, ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਹੋਈ।
ਜੀ
ਅਸੀਂ ਜਦੋਂ ਇਹੋ ਜਿਹਾ ਦ੍ਰਿਸ਼ ਦੇਖਿਆ ਵੀ ਸਾਰੀ ਦੁਨੀਆ ਇਹਨੂੰ ਚਾਹੁੰਦੀ ਆ, ਇਹੋ ਜਿਹੀ ਛੋਟੀ ਜਿਹੀ ਉਮਰ ਦੇ ਵਿੱਚ amrit di daat ਪ੍ਰਾਪਤ ਕਰਨੀ, ਇਹ ਵਡਭਾਗੀ ਸ਼ਖਸੀਅਤ ਹੁੰਦੀ ਆ ਜਿਹੜੀ ਇਹ ਦਾਤ ਇਸ ਤਰੀਕੇ ਨਾਲ ਇਸ ਉਮਰ ਦੇ ਵਿੱਚ ਪ੍ਰਾਪਤ ਕਰ ਸਕੇ।
ਜੀ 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 ਜੀ। ਮੈਂ ਉਹੀ ਦੇਖ ਪਾ ਰਿਹਾ ਜੀ ਕਿ ਦੇਖੋ, ਅਕਾਲ ਪੁਰਖ ਦੀ ਕਿਰਪਾ ਤਾਂ ਸਾਰਿਆਂ ਤੇ ਹੀ ਹੈ, ਪੂਰੀ ਦੁਨੀਆ ਤੇ ਹੈ, ਪਰ ਜਿਹੜਾ ਚਿਹਰੇ ਤੇ ਨੂਰ ਹੈ ਨਾ, ਉਹ ਆਪਣੇ ਵੱਲ ਖਿੱਚਦਾ ਕਿ ਇਹ ਪਰਮਾਤਮਾ ਦੇ ਅਕਾਲ ਪੁਰਖ ਦਾ ਪਿਆਰਾ ਨਜ਼ਦੀਕੀ ਲੱਗਦੇ ਮੈਨੂੰ।
ਹਾਂਜੀ ਹਾਂਜੀ। ਹਾਂ ਹਾਂ।
ਹਾਂਜੀ
ਜਦੋਂ ਇਹਨੂੰ ਇੱਥੇ ਦੇਖਦੇ ਸੀ ਜਾਂ ਅਸੀਂ ਵੀ ਦੇਖਦੇ ਸੀ, ਇਹਦੇ 'ਤੇ ਲਾਲੀ ਰਹਿੰਦੀ ਸੀ।
ਜੀ ਜੀ
ਜਦੋਂ amrit di daat ਵੀ ਛਕੀ ਉਦੋਂ ਵੀ ਲਾਲੀ 'ਚ ਰਿਹਾ ਅਤੇ ਸਾਰੇ ਲੋਕ ਇਹ ਕਹਿੰਦੇ ਸਮਝਦੇ ਸੀਗੇ ਵੀ ਇਹਦੇ 'ਤੇ ਪਰਮਾਤਮਾ ਦੀ ਬਹੁਤ ਮਿਹਰਬਾਨੀ ਆ ਜਿਹੜੀ ਇੰਨੀ ਛੋਟੀ ਉਮਰ ਦੇ ਵਿੱਚ ਇਹਨੂੰ ਦਾਤ ਛਕਣ ਦੀ ਮਨ ਬਣਿਆ।
ਜੀ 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 ਜੀ
ਅਤੇ ਇਹਨੇ ਇਹਨੇ ਉਪਰਾਲਾ ਕੀਤਾ, ਖੁਸ਼ੀ ਮਹਿਸੂਸ ਕੀਤੀ ਅਤੇ ਪਰਮਾਤਮਾ ਇਹਦੀ ਬਹੁਤ ਚੜ੍ਹਦੀ ਕਲਾ 'ਚ ਰੱਖੇ, ਇਹਨੂੰ ਵੱਡੀ ਉਮਰ ਦੇਵੇ, ਬਹੁਤ ਅਸੀਸਾਂ ਦਿੰਦੇ ਰਹੇ।
ਜੀ। ਚਲੋ ਸ਼ੇਰਾਂ ਵਾਂਗ ਜ਼ਿੰਦਗੀ ਜੀਵੇ, ਉੱਚਾ ਸੁੱਚਾ ਕਿਰਦਾਰ ਰਵੇ। ਔਰ ਇਹ ਵੀ ਕਿਹਾ ਜਾਂਦਾ ਨਾ ਕਿ ਪੋਤੇ ਦਾ ਪਹਿਲਾ ਪੱਕਾ ਦੋਸਤ ਤੇ ਦਾਦੇ ਦਾ ਅਖੀਰਲਾ ਪੱਕਾ ਦੋਸਤ ਪੋਤਾ ਹੁੰਦਾ। ਪੋਤੇ ਦਾ ਪਹਿਲਾ ਪੱਕਾ ਦੋਸਤ ਦਾਦਾ, ਦਾਦੇ ਦਾ ਅਖੀਰਲਾ ਪੱਕਾ ਦੋਸਤ ਪੋਤਾ, ਤੇ ਇਹ ਜੋੜੀ ਜਿਹੜੀ ਬਣੀ ਰਵੇ ਜੀ, ਸਾਡੀ ਦੁਆ ਤੇ ਇਹੀ ਹੈ।
ਅਸੀਂ ਬਹੁਤ ਇਸ ਗੱਲ ਦੇ ਨਾਲ ਬੜਾ ਮਾਣ ਪ੍ਰਾਪਤ ਕਰਦੇ ਹਾਂ, ਮਾਣ ਸਮਝਦੇ ਹਾਂ ਕਿ ਦਾਦੇ ਪੋਤੇ ਦੀ ਜੋੜੀ ਜਿਹੜੀ ਆ ਇੱਕੋ ਹੀ ਦਾਤ ਬਖਸ਼ ਹਾਸਲ ਕਰਕੇ, ਪਰਮਾਤਮਾ ਦਾ ਆਸ਼ੀਰਵਾਦ ਹਾਸਲ ਕਰਕੇ ਇਸ ਦੁਨੀਆ 'ਤੇ ਵਿਚਰ ਰਹੇ ਆ।
ਜੀ ਜੀ
ਇਹ ਤੋਂ ਅਸੀਂ ਵੱਡ ਭਾਗੇ ਕਿਆ ਹੋ ਸਕਦੇ ਹਾਂ, ਜਿਹੜੇ ਅਸੀਂ ਦਾਦਾ ਪੋਤੇ ਦੋਨੇ ਹੀ ਅੰਮ੍ਰਿਤਧਾਰੀ ਬਣ ਗਏ। ਅਤੇ ਸਾਨੂੰ ਤਾਂ ਮਹਾਰਾਜ ਦਾ ਇਹੋ ਥਾਪੜਾ ਰਹੇ ਵੀ ਅਸੀਂ ਹਮੇਸ਼ਾ ਹੀ ਇਸ ਇਸ amrit di daat ਲੈ ਕੇ ਇਹਦੇ amrit ਦੇ ਪਾਨ 'ਤੇ, ਇਹਦੀ ਮਰਿਆਦਾ 'ਤੇ ਅਤੇ ਕਾਇਮ ਰਹੀਏ।
ਜੀ ਜੀ ਜੀ
ਅਸੀਂ ਇਹੋ ਹੀ ਅਰਦਾਸ ਕਰਦੇ ਹਾਂ ਵੀ ਸਾਡੇ 'ਤੇ ਮਿਹਰ ਭਰਿਆ ਹੱਥ ਰੱਖੇ, ਅਸੀਂ ਕਿਸੇ ਕੁਰਹਿਤਾਂ ਦੇ ਵਿੱਚ, ਅਸੀਂ ਕਿਸੇ ਹੋਰ ਕਿਸੇ ਮਾੜੇ ਕਰਮਾਂ ਦੇ ਵਿੱਚ ਨਾ ਜਾਈਏ।
ਜੀ।
ਇਹ ਸਾਡੀ ਇਹ ਦੁਆ ਆ, ਇਹੋ ਅਰਦਾਸ ਹੈ ਸਤਿਗੁਰ ਦੇ ਅੱਗੇ। ਇਹ ਇਹੋ ਹੀ ਉਦੋਂ ਕੀਤੀ, ਇਹੋ ਹੁਣ ਕੀਤੀ ਵੀ ਅਸੀਂ ਹਮੇਸ਼ਾ ਹੀ ਇਹ ਇਹ ਬੱਚਾ ਆ, ਇਹ ਬੱਚੇ ਨੂੰ ਵੀ ਇਹੋ ਬਲ ਬੁੱਧੀ ਬਖਸ਼ੇ ਤਾਂ ਕਿ ਇਹ ਚੜ੍ਹਦੀ ਕਲਾ 'ਚ ਰਹੇ ਅਤੇ ਵੱਡਾ ਹੋ ਕੇ ਹੋਰ ਕਿਸੇ ਨੂੰ ਵੀ ਇਹ ਇਸ ਤਰ੍ਹਾਂ ਦੀਆਂ ਦਾਤਾਂ ਦੀ ਪ੍ਰੇਰਨਾ ਦੇ ਸਕੇ।
ਹਾਂਜੀ, ਬਹੁਤ ਜਾਣਿਆਂ ਨੂੰ ਪ੍ਰੇਰਨਾ ਮਿਲਣੀ ਹੈ ਜੀ। ਫਿਰ ਫਿਰ ਇਹ ਤੁਹਾਨੂੰ ਪਹਿਲਾਂ ਉਠਾਉਂਦੇ ਆ ਕਿ ਤੁਸੀਂ ਉਠਾਉਂਦੇ ਆ ਕਿ ਉੱਠੋ ਟਾਈਮ ਹੋ ਗਿਆ ਬਾਣੀ ਪੜ੍ਹਨ ਦਾ?
ਜਿਹਦੇ ਨਾਲ ਚਲੋ ਇਹ ਮੇ ਇਹ ਮੇਰੇ ਨਾਲ ਹੀ ਸੌਂਦਾ ਆ ਅਤੇ ਅਲਾਰਮ ਵੱਜ ਜਾਂਦਾ, ਇਹ ਵੀ ਉੱਠ ਖੜ੍ਹਦਾ, ਮੈਂ ਵੀ ਉੱਠ ਲੈਂਦਾ।
ਅੱਛਾ ਜੀ
ਪਹਿਲਾਂ ਮੈਂ ਨਹਾ ਲੈਂਦਾ, ਇਹ ਵੀ ਨਹਾ ਲੈਂਦਾ।
ਜੀ
ਨਹਾ ਕੇ ਅਸੀਂ ਉਹ ਬਾਬ ਸਤਿਗੁਰ ਦਾ ਨਾਂ ਲੈਂਦੇ ਹਾਂ, ਲੈ ਕੇ ਚਾਹ ਪਾਣੀ ਪੀ ਕੇ ਆਪਣਾ।
ਜੀ। ਅੱਛਾ, ਕਿੰਨਾ ਚੰਗਾ ਮਾਹੌਲ ਬਣਦਾ ਹੋਣਾ ਸਵੇਰੇ ਸਵੇਰੇ ਨਾ।
ਮਹਾਰਾਜ ਦੀ ਕਿਰਪਾ, ਬਹੁਤ ਖੁਸ਼ੀ ਹੁੰਦੀ ਹੈ ਜੀ, ਸਾਰੇ ਘਰ ਦੇ ਵਿੱਚ ਸ਼ਾਂਤੀ ਪਸਰੀ ਰਹਿੰਦੀ ਆ ਬਈ ਇਹ ਬਾਣੀ ਦਾ ਪ੍ਰਸਾਰ ਵੀ ਹੋ ਰਿਹਾ ਅਤੇ ਮਨ ਨੂੰ ਵੀ ਸ਼ਾਂਤੀ ਆ। ਘਰ ਦੇ ਘਰ ਦੇ ਵਿੱਚ ਸਤਿਗੁਰ ਦੀ ਕਿਰਪਾ ਆ, ਕੋਈ ਕਲ ਕਲੇਸ਼ ਵੀ ਨਹੀਂ ਹੁੰਦਾ ਇਸ ਤਰੀਕੇ ਦੇ ਨਾਲ।
ਜੀ। ਇਹਨਾਂ ਦੇ ਫਾਦਰ ਸਾਹਿਬ ਜਿਹੜੇ ਬਾਹਰ ਆ ਪ੍ਰਦੇਸ਼ 'ਚ।
ਹਾਂ, ਇਹ ਉਹਨਾਂ ਨੂੰ ਬੜੀ ਖੁਸ਼ੀ ਹੋਈ ਆ। ਉਹਦਾ ਟੈਲੀਫੋਨ ਦੋ ਵਾਰੀ ਆਉਂਦਾ, ਸਵੇਰੇ ਵੀ ਅਤੇ ਸ਼ਾਮ ਵੀ।
ਜੀ
ਉਹ ਸਿਰਫ ਵੀਡੀਓਗ੍ਰਾਫੀ ਨਾਲ ਇਹਨਾਂ ਦੀ ਫੋਟੋ ਦੇਖਦਾ, ਮੇਰੀ ਵੀ ਦੇਖਦਾ ਅਤੇ ਫਿਰ ਉਹ ਖੁਸ਼ ਹੋ ਜਾਂਦਾ, ਕਹਿੰਦਾ ਠੀਕ ਹੈ, ਹੁਣ ਮੈਨੂੰ ਕੋਈ ਫਿਕਰ ਕਰਨ ਨਹੀਂ ਹੈ, ਇਹ ਹੁਣ ਚੰਗੇ ਪਾਸੇ ਲੱਗ ਗਏ।
ਜੀ ਜੀ ਜੀ।
ਨਹੀਂ ਤਾਂ ਬੱਚੇ ਮੰਨਦੇ ਨਹੀਂ ਹੈਗੇ ਉਹ ਇਸ ਗੱਲ।
ਮੈਂ ਨਾ ਇੱਕ ਇੱਕ ਸਰ ਸਰ ਇੱਕ ਲਾਸਟ ਸਿਰਫ ਸਵਾਲ ਲੈਣਾ, ਉਸ ਤੋਂ ਬਾਅਦ ਮੈਂ ਨਾਲ ਨਾਲ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਕਿ ਦਿਖਾਓ ਚਿਹਰੇ ਤੇ ਨੂਰ ਦਿਖਾਓ ਇੱਕ ਵਾਰੀ। ਐਨ ਮਨ ਨੂੰ ਇੰਨਾ ਸਕੂਨ ਮਿਲਦਾ ਕਿ ਚਿਹਰਾ ਹੀ ਦੇਖੀ ਜਾਵਾਂ। ਕਹਿ ਦਿੰਦਾ ਕਿ ਮਹਾਰਾਜ ਨੇ ਆਪ ਘੜਿਆ ਚਿਹਰਾ, ਹਾਲਾਂਕਿ ਸਾਰੇ ਚਿਹਰੇ ਆਪ ਘੜੇ ਆ, ਪਰ ਇੱਕ ਕੋਈ ਕਰਮਾ ਪਿਛਲੇ ਕਰਮ ਜਿਹੜੇ ਹੁੰਦੇ ਆ, ਉਹਦੀ ਪ੍ਰਾਪਤੀ ਵੀ ਹੁੰਦੀ ਹੈ। ਤਾਂ ਸੱਚੀ ਜਿਵੇਂ ਡੀਐਸਪੀ ਸਾਹਿਬ ਨੇ ਕਿਹਾ, ਪਾਲ ਸਿੰਘ ਖਾਲਸਾ ਜੀ ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੇ ਲਈ ਪ੍ਰੇਰਨਾ ਸਰੋਤ ਬਣਨਗੇ।
ਤਾਂ ਕਿ ਕਿਸੇ ਨਸ਼ੇ ਦੇ ਵਿੱਚ ਜਾਂ ਕਿਸੇ ਹੋਰ ਮਾੜੀ ਕੁਰਹਿਤਾਂ ਦੇ ਵਿੱਚ ਨਾ ਜਾ ਸਕੇ, ਇਹ ਮਹਾਰਾਜ ਦੇ ਲੜੇ ਲੱਗਾ ਰਹੇ।
ਧਿਆਨ ਹੀ ਨਹੀਂ ਜਾਂਦਾ ਜਿਹੜਾ ਮਹਾਰਾਜ ਦੇ ਲੜ ਲੱਗ ਜਾਂਦਾ ਜੀ।
ਹਾਂ, ਜਦੋਂ ਮਹਾਰਾਜ ਦਾ ਨਾਂ ਲੈਣ ਲੱਗ ਪਓ, ਫਿਰ ਇਸ ਪਾਸੇ ਨੂੰ ਧਿਆਨ ਜਾਂਦਾ ਹੀ ਨਹੀਂ ਹੈ,
ਨੈਗੇਟਿਵਿਟੀ ਫਿਰ ਦਰਵਾਜ਼ਾ ਹੀ ਨਹੀਂ ਖੜਕਾਉਂਦੀ, ਪਹਿਲੇ ਹੀ ਬਾਹਰ ਚਲੀ ਜਾਂਦੀ ਹੈ।
ਖੜਕਾਉਂਦੀ ਨਹੀਂ ਹੈ, ਅੱਬਲਾ ਨੈਗੇਟਿਵ ਹੀ ਨਹੀਂ ਆਉਂਦੀ ਕੋਲ ਲਾਗੇ।
ਜੀ ਜੀ ਚਲੋ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਔਰ ਅਸੀਂ ਉਮੀਦ ਕਰਦੇ ਹਾਂ ਦਾਦੇ ਪੋਤੇ ਦੀ ਜੋੜੀ ਜਿਹੜੀ ਅੱਧੀ ਚੜ੍ਹਦੀ ਕਲਾ 'ਚ ਰਵੇ ਔਰ ਮਹਾਰਾਜ ਸਦਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਤੁਸੀਂ ਸਦਾ ਸ਼ੇਰਾਂ ਵਾਂਗ ਜ਼ਿੰਦਗੀ ਜ਼ਿੰਦਗੀ ਜੀਓ, ਜਾਤ ਪਾਤ ਤੋਂ ਉੱਪਰ ਉੱਠ ਕੇ ਲੋਕ ਸੇਵਾ ਕਰੋ। ਤੁਹਾਡੇ ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੇ ਔਰ ਮੈਂ ਇਹੀ ਉਮੀਦ ਕਰੂੰਗਾ ਕਿ ਮਹਾਰਾਜ ਸਦਾ ਇਹਨਾਂ ਨੂੰ ਤੰਦਰੁਸਤ ਰੱਖਣ, ਪਰਿਵਾਰ ਨੂੰ ਸਦਾ ਤੰਦਰੁਸਤ ਰੱਖੇ, ਸਦਾ ਚੜ੍ਹਦੀ ਕਲਾ 'ਚ ਰਹਿਣ। ਨਾਲ ਦੀ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਜਿਸ ਘਰ ਵਿੱਚ ਨਾਮ ਜਪਣ ਵਾਲੀ ਰੂਹ ਪੈਦਾ ਹੋ ਜਾਵੇ, ਉਸ ਦੇ ਜਪੇ ਹੋਏ ਨਾਮ ਦੇ ਨਾਲ ਅਤੇ ਕੀਤੀ ਹੋਈ ਬੰਦਗੀ ਸਦਕਾ ਆਉਣ ਵਾਲੀਆਂ ਕੁੱਲਾਂ ਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜੇ ਪਿਆਰ ਵਾਹਿਗੁਰੂ ਨਾਲ ਹੈ ਫਿਰ ਸ਼ੱਕ ਕਿਉਂ ਹੈ, ਜੇ ਭਰੋਸਾ ਵਾਹਿਗੁਰੂ ਤੇ ਹੈ ਫਿਰ ਚਿੰਤਾ ਕਿਉਂ ਹੈ, ਜੇ ਦੇਣ ਵਾਲਾ ਵਾਹਿਗੁਰੂ ਹੈ ਤਾਂ ਫਿਰ ਹਉਮੈ ਕਿਉਂ, ਫਿਰ ਹਉਮੈ ਕਿਉਂ। ਸਿਰਫ ਸਾਰੀਆਂ ਡੋਰਾਂ ਉਸ ਤੇ ਸੁੱਟ ਕੇ ਤੁਸੀਂ ਜ਼ਿੰਦਗੀ ਨੂੰ ਜੀਓ, ਇੱਕ ਬਿਹਤਰ ਇਨਸਾਨ ਬਣੋ। ਬਣੇ ਰਹਿਣਾ ਵੀ Nawanshahr ਛੋਟੀ dinesh suri ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ, ਫਿਰ ਤੋਂ ਸਤਿ ਸ਼੍ਰੀ ਅਕਾਲ, ਰੱਬ ਰਾਖਾ।